ਜੀ, ਇਹ ਪੱਚੀ ਜੂਨ ਨੂੰ ਬਰਨਾਲੇ ਦੀ ਪ੍ਰੇਮ ਪ੍ਰਧਾਨ ਮਾਰਕੀਟ ਦੇ ਵਿੱਚ ਇੱਕ ਮੋਬਾਈਲ ਹੱਬ ਨਾਮ ਦੀ ਦੁਕਾਨ ਹੈ। ਉਹਦੇ ਵਿੱਚ ਇੱਕ ਨੌਜਵਾਨ ਨੇ ਦੁਕਾਨ ਤੇ ਆ ਕੇ ਦੁਕਾਨਦਾਰ ਨੂੰ ਮੋਬਾਈਲ ਦੇਖਣ ਦੇ ਬਹਾਨੇ ਉਹਨੂੰ ਜਿਹੜਾ ਗੁੰਮਰਾਹ ਕਰਕੇ ਤੇ ਉਹਦੇ ਤੋਂ ਇੱਕ ਆਈਫੋਨ ਜਿਹੜਾ ਉਹਦੇ ਤੋਂ ਚੋਰੀ ਕਰਕੇ ਉਹ ਨੌਜਵਾਨ ਭੱਜ ਗਿਆ ਸੀ। ਇਹਦੀਆਂ ਕਾਫੀ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀਗੀਆਂ ਤੇ ਤੁਰੰਤ ਜਿਹੜਾ ਅ, ਦੁਕਾਨਦਾਰ ਦਾ ਬਿਆਨ ਲਿਖ ਕੇ ਐਫ ਆਈ ਆਰ ਨੰਬਰ ਦੋ ਸੌ ਤਿਰਾਸੀ ਬਟਾ ਪੱਚੀ ਅ, ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀਗੀ। ਉਹਦੇ ਉੱਤੇ ਅੱਗੇ ਵਰਕ ਕਰਦੇ ਹੋਏ ਸਾਡੇ ਥਾਣਾ ਸਿਟੀ ਦੇ ਐਸਐਚਓ ਲਖਵਿੰਦਰ ਸਿੰਘ ਤੇ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਏਐਸਆਈ ਗੁਰਤੇਜ ਸਿੰਘ ਨੇ ਜਿਹੜਾ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਨੇ ਇੱਕ ਨਾਬਾਲਗ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕੀਤਾ, ਜਿਹੜਾ ਕਿ ਉਸ ਵਾਰਦਾਤ ਦੇ ਵਿੱਚ ਸ਼ਾਮਲ ਸੀਗਾ। ਉਹਦੇ ਤੋਂ ਇਹ ਚੋਰੀ ਕੀਤਾ ਹੋਇਆ ਮੋਬਾਈਲ ਬਰਾਮਦ ਕਰ ਲਿਆ ਗਿਆ ਤੇ ਅ, ਚੋਰੀ ਅ, ਕਰਨ ਦੇ ਵਿੱਚ ਜਿਹੜਾ ਮੋਟਰਸਾਈਕਲ ਇਹਨੇ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ ਤੇ ਫਰਦਰ ਪੁੱਛਗਿੱਛ ਤੋਂ ਬਾਅਦ ਜਿਹੜਾ ਜੁਵੈਨਾਈਲ ਹੈ, ਇਹਨੂੰ ਜਿਹੜਾ ਜੁਵੈਨਾਈਲ ਹੋਮ ਵਿੱਚ ਭੇਜ ਦਿੱਤਾ ਗਿਆ।
ਮੋਟਰਸਾਈਕਲ ਚੋਰੀ ਦਾ ਸੀ?
ਨਹੀਂ, ਮੋਟਰਸਾਈਕਲ ਦੇ ਬਾਰੇ ਹਲੇ ਜਿਹੜਾ ਅਸੀਂ ਅ, ਕਾਗਜ਼ ਵਗੈਰਾ ਵੈਰੀਫਾਈ ਕਰ ਰਹੇ ਹਾਂ ਤੇ ਇਹ ਹਲੇ ਆਪਾਂ ਵੈਰੀਫਾਈ ਕਰਨਾ ਕਿ ਚੋਰੀ ਦਾ ਸੀ ਜਾਂ ਉਹਦਾ ਆਪਣਾ ਸੀ।
ਸਰ, ਜਿਵੇਂ ਪਤਾ ਲੱਗਿਆ ਪਲੱਸ ਟੂ ਦਾ ਸਟੂਡੈਂਟ ਸੀ ਸਰ, ਇਹਨੇ ਕੋਈ ਜਿਵੇਂ ਸ਼ੌਂਕ ਸ਼ੌਂਕ ਨੂੰ ਲੈ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸਰ, ਪਬਲਿਕਲੀ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਮਾਪਿਆਂ ਨੂੰ ਵੀ ਜਿਵੇਂ?
ਅ, ਜੀ, ਮਾਪਿਆਂ ਨੂੰ ਤੇ ਪਬਲਿਕ ਨੂੰ ਅਸੀਂ ਇਹੀ ਅ, ਦੇਣਾ ਚਾਹੁੰਦੇ ਹਾਂ ਮੈਸੇਜ ਕਿ ਅੱਜ ਕੱਲ੍ਹ ਜਿਹੜੇ ਬੱਚੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਇਹਦੇ ਵੱਲ ਹੋ ਗਿਆ ਹੈਗਾ, ਸੋਸ਼ਲ ਮੀਡੀਆ ਫਰੀਕ ਹੋ ਗਏ ਨੇ ਤੇ ਮੋਬਾਈਲ ਫੋਨ ਤੋਂ ਬਿਨਾਂ ਨਹੀਂ ਕੱਢਦੇ ਹੈਗੇ ਬਿਲਕੁਲ ਵੀ ਟਾਈਮ, ਤੇ ਇੱਕ ਦੂਜੇ ਨਾਲ ਕੰਪੀਟੀਸ਼ਨ ਵੀ ਇਹਨਾਂ ਨੂੰ ਬਹੁਤ ਜਿਹੜਾ ਹੁੰਦਾ ਆ ਕਿ ਮੇਰੇ ਕੋਲ ਕਿਹੜਾ ਫੋਨ ਆ, ਮੇਰੇ ਕੋਲ ਮਹਿੰਗਾ ਫੋਨ ਹੋਣਾ ਚਾਹੀਦਾ, ਆਈਫੋਨ ਜਿਹੜਾ। ਤੇ ਜਿਹੜੇ ਪੇਰੈਂਟਸ ਨੇ, ਉਹ ਵੀ ਕਈ ਵਾਰ ਇਹਨਾਂ ਦੀਆਂ ਜਿਹੜੇ ਅ, ਪਹਿਲੀ ਵਾਰ ਤੇ ਕਹੇ ਤੇ ਹਰੇਕ ਡਿਮਾਂਡ ਪੂਰੀ ਕਰ ਦਿੰਦੇ ਨੇ। ਸੋ ਮੈਂ ਇਹੀ ਅ, ਅਪੀਲ ਕਰਦਾ ਲੋਕਾਂ ਨੂੰ ਕਿ ਜਿਹੜੇ ਬੱਚੇ ਨੇ, ਇਹਨਾਂ ਦੀ ਸਭ ਤੋਂ ਇੰਪੋਰਟੈਂਟ ਇਹ ਏਜ ਆ, ਗਿਆਰ੍ਹਵੀਂ ਬਾਰ੍ਹਵੀਂ 'ਚ ਜਦੋਂ ਪੜ੍ਹਦੇ ਨੇ, ਉਸੇ ਟਾਈਮ ਤੇ ਇਹਨਾਂ ਨੇ ਆਪਣਾ ਲਾਈਫ ਦੇ ਵਿੱਚ ਕੁਝ ਪ੍ਰੋਡਕਟਿਵ ਕਰਨਾ ਹੁੰਦਾ ਤੇ ਉਸੇ ਟਾਈਮ ਤੇ ਇਹ ਸੋਸ਼ਲ ਮੀਡੀਆ ਦੇ ਵਿੱਚ ਜਾਂ ਹੋਰ ਨਸ਼ਿਆਂ ਦੇ ਵਿੱਚ ਜਾਂ ਮਾੜੀਆਂ ਸੰਗਤ ਦੇ ਵਿੱਚ ਜਿਹੜੇ ਧੱਸ ਜਾਂਦੇ ਨੇ। ਸੋ ਇਹਨਾਂ ਨੂੰ, ਬੱਚਿਆਂ ਨੂੰ ਕੋਈ ਨਾ ਕੋਈ ਪ੍ਰੋਡਕਟਿਵ ਐਕਟੀਵਿਟੀ ਪਾਸੇ, ਕੋਈ ਜਿਹੜਾ ਅ, ਖੇਡਾਂ ਵਾਲੇ ਪਾਸੇ ਜਾਂ ਕੋਈ ਫਿਜ਼ੀਕਲ ਐਕਟੀਵਿਟੀ ਵਾਲੇ ਪਾਸੇ ਜਿਹੜਾ ਲਾਇਆ ਜਾਵੇ, ਸੋ that ਇਹ ਸੋਸ਼ਲ ਮੀਡੀਆ ਤੋਂ ਇਹਨਾਂ ਦਾ ਜਿਹੜਾ ਸਮਾਂ ਹੈ ਉਹ ਘਟੇ ਤੇ ਅ, ਜਿਹੜਾ ਬ੍ਰਾਂਡਾਂ ਦੀ ਜਿਹੜੀ ਇੱਕ ਹੋੜ ਆ, ਉਹਦੇ ਵੀ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਸਾਡੇ ਬੱਚੇ ਨੇ, ਉਹ ਦਿਨ ਬ ਦਿਨ ਅੱਗੇ ਤੋਂ ਅੱਗੇ, ਚਾਹੇ ਉਹ ਕੱਪੜੇ ਹੋਣ, ਚਾਹੇ ਉਹ ਫੋਨ ਹੋਣ, ਇਹ ਬਹੁਤ ਜ਼ਿਆਦਾ ਬ੍ਰਾਂਡ ਕੌਂਸ਼ੀਅਸ ਜਦੋਂ ਹੋ ਜਾਂਦੇ ਨੇ ਤੋ ਉਹਦੇ ਜਿਹੜੀ ਉਹ ਇੰਨੀ ਕੁ ਸਟਰੋਂਗ ਹੋ ਜਾਂਦੀ ਹੈ ਜਿਹੜੀ ਕੌਂਸ਼ੀਅਸਨੈਸ ਕਿ ਉਹ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਕਈ ਵਾਰ ਅਸੀਂ ਦੇਖਿਆ ਖਬਰਾਂ ਦੇ ਵਿੱਚ ਕਿ ਕਿਡਨੀਆਂ ਤੱਕ ਵੇਚ ਦਿੰਦੇ ਨੇ ਆਈਫੋਨ ਲੈਣ ਵਾਸਤੇ। ਤੋ ਇਹ ਬਹੁਤ ਹੀ ਇੱਕ ਖਤਰਨਾਕ ਟ੍ਰੈਂਡ ਆ ਤੇ ਜਦੋਂ ਇੱਕ ਵਾਰੀ ਇਹੋ ਜਿਹੀਆਂ ਗਲਤੀਆਂ ਕੀਤੀਆਂ, ਫਿਰ ਵਾਪਸ ਮੁੜਨਾ ਔਖਾ ਹੋ ਜਾਂਦਾ। ਤੇ ਪਹਿਲਾਂ ਹੀ ਜਿਹੜੇ ਪੇਰੈਂਟਸ ਨੇ, ਉਹਨਾਂ ਨੂੰ ਚਾਹੀਦਾ ਕਿ ਆਪਣੇ ਬੱਚੇ ਦੀ ਜਿਹੜੀਆਂ ਗੱਲਾਂ ਬਾਤਾਂ ਦਾ ਖਿਆਲ ਰੱਖਣ ਕਿ ਉਹ ਕਿਹੋ ਜਿਹਾ ਉਹਦਾ ਵਿਵਹਾਰ ਹੈ ਤੇ ਉਹਨੂੰ ਸਮਝਾ ਕੇ ਰੱਖਿਆ ਜਾਵੇ ਸ਼ੁਰੂ ਤੋਂ, ਤੇ ਉਹਨੂੰ ਅਸਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਮਾਇਨੇ ਸਮਝਾਏ ਜਾਣ ਕਿ ਜਿਹੜੀਆਂ ਬ੍ਰਾਂਡ ਵਗੈਰਾ ਨੇ, ਇਹਨਾਂ ਦਾ ਜੋ ਅੰਦਰ ਖੋਖਲਾਪਣ ਹੈ, ਉਹਦੇ ਬਾਰੇ ਦੱਸਿਆ ਜਾਵੇ।
ਸਰ, ਜੇਕਰ ਕ੍ਰਾਈਮ ਦੀ ਗੱਲ ਕਰੀਏ, ਪਿਛਲੇ ਦਿਨ ਇੱਕ ਮੋਟਰਸਾਈਕਲ ਵੀ ਚੋਰੀ ਹੋ ਗਿਆ ਚੌਂਕੀ ਵੱਲੋਂ, ਉਸ ਤੋਂ ਬਾਅਦ ਇੱਕ ਕੱਲ੍ਹ ਵੀ ਚੋਰੀ ਹੋਇਆ ਤੇ ਸੰਤ ਵਾਲੀ ਗਲੀ 'ਚ ਗੱਡੀ ਭੰਨ ਗੱਡੀਆਂ ਦੇ ਸ਼ੀਸ਼ੇ ਭੰਨ ਗਏ ਜੀ।
ਜੀ ਬਿਲਕੁਲ, ਅ, ਜਿਵੇਂ ਤੁਸੀਂ ਦੱਸਿਆ ਕਿ ਇਹਦਾ ਦੇਖੋ ਜੀ ਕੰਟੀਨਿਊਸ ਹੈਗਾ, ਚੋਰੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਪੁਲਿਸ ਉਹਨਾਂ ਨੂੰ ਟਰੇਸ ਕਰਦੀ ਰਹਿੰਦੀ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਵਾਰਦਾਤ ਨੂੰ ਟਰੇਸ ਕੀਤਾ ਜਾਵੇ ਅਤੇ ਅਸੀਂ ਇਹਦੇ ਬਾਰੇ ਜਿਹੜਾ ਕੰਟੀਨਿਊਸ ਐਫਰਟ ਕਰਦੇ ਵੀ ਰਹਿੰਦੇ ਹਾਂ। ਜਿਹੜੇ ਜਿਹੜੇ ਸਾਡੇ ਅਨਟਰੇਸ ਮੁਕੱਦਮੇ ਨੇ, ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੋਬਾਈਲ ਚੋਰੀ ਹੋਇਆ ਸੀਗਾ, ਇਹ ਅਸੀਂ ਹੁਣ ਟਰੇਸ ਕਰ ਲਿਆ। ਅਤੇ ਜਿਵੇਂ ਜਿਵੇਂ ਸਾਡੀ ਕੋਸ਼ਿਸ਼ ਚੱਲਦੀ ਰਹਿੰਦੀ ਹੈ ਕਿ ਜਿੰਨੇ ਵੀ ਸਾਡੇ ਅਨਟਰੇਸ ਮੁਕੱਦਮੇ ਨੇ, ਸਾਰਿਆਂ ਨੂੰ ਅਸੀਂ ਟਰੇਸ ਕਰੀਏ ਅਤੇ ਹੋਰ ਵੀ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ, ਦੇਖੋ ਟਾਈਮ ਤਾਂ ਲੱਗਦਾ ਹਰ ਚੀਜ਼ ਨੂੰ, ਜਦੋਂ ਆਪਾਂ ਤਫਤੀਸ਼ ਕਰਦੇ ਹਾਂ ਉਹਦੇ ਵਿੱਚ ਟਾਈਮ ਲੱਗਦਾ ਅਤੇ ਉਹਦੇ ਫਿਰ ਰਿਜ਼ਲਟ ਸਾਹਮਣੇ ਆਉਂਦੇ ਨੇ, ਬਟ ਸਾਡੇ ਵੱਲੋਂ ਜਿਹੜਾ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਹੈ।
ਸਰ, ਇਸ ਤੋਂ ਪਹਿਲਾਂ ਪਹਿਲਾਂ ਹੱਬ ਦੇ ਮੋਬਾਈਲ ਹੱਬ ਤੋਂ ਪਹਿਲਾਂ ਇੱਕ ਦੁਕਾਨ ਤੇ ਚੋਰੀ ਹੋਈ ਐਨਕਾਂ ਤੇ, ਉਹਦਾ ਕੋਈ ਲੱਗਿਆ ਕੋਈ ਪਤਾ ਜੀ ਹਜੇ ਤੱਕ?
ਨਹੀਂ, ਉਹਦੇ ਬਾਰੇ ਚੱਲ ਰਿਹਾ ਹਾਲੇ। ਉਹਦੇ ਥੋੜ੍ਹਾ ਉਹ ਚੈਲੰਜਿੰਗ ਸੀਗਾ, ਇੱਕ ਤਾਂ ਰਾਤ ਦੀ ਚੋਰੀ ਸੀ, ਉਸ ਤੋਂ ਇਲਾਵਾ ਜਿਹੜਾ ਉਹ ਏਰੀਆ ਹੈਗਾ ਉਹ ਬੈਕ ਸਾਈਡ ਤੋਂ ਕਾਫੀ ਖਾਲੀ ਪਲਾਟ ਵਗੈਰਾ, ਸੁੰਨਸਾਨ ਏਰੀਆ ਸੀ। ਉੱਥੇ ਸੀ ਸੀ ਟੀ ਵੀਜ਼ ਦੀ ਕਾਫੀ ਜ਼ਿਆਦਾ ਕਮੀ ਸੀ, ਜਿਹਦੇ ਕਰਕੇ ਕਿ ਉਹਨਾਂ ਨੂੰ ਸਾਨੂੰ ਆਇਡੈਂਟੀਫਿਕੇਸ਼ਨ ਕਰਨ ਦੇ ਵਿੱਚ ਸਾਡੀਆਂ ਟੀਮਾਂ ਨੂੰ ਬਹੁਤ ਪ੍ਰੋਬਲਮ ਆਈ। ਫਿਰ ਵੀ ਅਸੀਂ ਜਿਹੜਾ ਹੋਰ ਟੈਕਨੀਕਲ ਐਵੀਡੈਂਸ ਜਾਂ ਕਲੈਕਟ ਕਰ ਰਹੇ ਹਾਂ ਅਤੇ ਹੋਰ ਹਿਊਮਨ ਸੋਰਸਿਸ ਤੋਂ ਵੀ ਅਸੀਂ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਆਪਾਂ ਜਲਦੀ ਹੀ ਉਹਨੂੰ ਵੀ ਟਰੇਸ ਕਰ ਲਾਂਗੇ।